ਚੁਗਾਠ ਲਾ ਲਈ ਸੀ ਜਿਹੜੀ ਆਪਣੀ ਜਿਸਤੀ ਹੁੰਦੀ ਹੈ।
ਅੱਛਾ, ਉਹ ਲੱਗੀ ਲੱਗੀ ਸੀ।
ਹਾਲਾਂਕਿ ਹਾਂ ਲੱਗੀ ਸੀ, ਉਹਦੇ ਉੱਪਰ ਇਹ ਢੱਕਿਆ, ਵੈਸੇ ਉਹਦੀ ਜ਼ਰੂਰਤ ਨਹੀਂ ਸੀ। ਉਹ ਖਰਚਾ ਸੱਠ ਸੱਤਰ ਹਜ਼ਾਰ ਫਜ਼ੂਲ ਪਿਆ ਸਾਨੂੰ, ਉਹਦੀ ਜ਼ਰੂਰਤ ਨਹੀਂ ਸੀ ਹੈਗੀ।
ਠੀਕ ਹੈ ਬਾਈ।
ਸਾਗਵਾਨ ਤੇ ਟਾਹਲੀ ਹੈ ਜੀ।
ਠੀਕ ਹੈ ਜੀ।
ਹਾਂ, ਟਾਹਲੀ ਆਪਣੀ ਘਰ ਦੀ ਸਾਗਵਾਨ ਆਪਾਂ ਖਰੀਦਿਆ ਸੀਗਾ।
ਵਾਸ਼ ਬੇਸਿਨ ਦੀ ਗੱਲ ਕਰੀਏ ਤਾਂ ਬਈ ਇਹ ਵੀ ਚੀਜ਼ ਇੱਕ ਅਲੱਗ ਜਿਹੀ ਦਿਸ ਰਹੀ ਹੈ ਸਾਰਾ।
ਇਹ ਚਾਰਕੋਲ ਦਾ ਜੀ, ਲੂਵਰ ਕਹਿੰਦੇ ਨੇ ਇਹਨਾਂ ਨੂੰ, ਚਾਰਕੋਲ ਦਾ ਬਣਿਆ ਹੋਇਆ ਜੀ।
ਇੱਧਰ ਬਾਈ ਦੀਵਾਰ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਸਤਿ ਸ਼੍ਰੀ ਅਕਾਲ ਜੀ, ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਡੇ ਵਾਸਤੇ ਇੱਕ ਬਹੁਤ ਸੋਹਣਾ ਸਿੰਗਲ ਪੋਰਸ਼ਨ ਦਾ ਮਕਾਨ ਲੈ ਕੇ ਆਏ ਹਾਂ, ਜੋ ਕਿ ਛੋਟੀ ਫੈਮਿਲੀ ਵਾਸਤੇ, ਛੋਟੇ ਪਰਿਵਾਰ ਵਾਸਤੇ ਇੱਕ ਬਹੁਤ ਵਧੀਆ ਮਕਾਨ ਆ। ਅਗਰ ਕਿਸੇ ਮੇਰੇ ਭਰਾ ਨੇ ਛੋਟੇ ਪਰਿਵਾਰ ਵਾਸਤੇ ਘਰ ਬਣਾਉਣਾ ਤਾਂ ਇਸ ਤੋਂ ਵਧੀਆ ਕੋਈ ਆਪਸ਼ਨ ਨਹੀਂ ਹੋ ਸਕਦੀ। ਤੇ ਦੋਸਤੋ, ਸਿੰਗਲ ਪੋਰਸ਼ਨ ਦਾ ਬਹੁਤ ਸੋਹਣਾ ਘਰ ਆ, ਆਪਾਂ ਇਹਦੇ ਇੰਟਰ ਹੁੰਨੇ ਅੰਦਰ ਅੰਦਰ ਆਏ ਮਕਾਨ ਦੇ ਤੇ ਤੁਹਾਨੂੰ ਦਿਖਾਵਾਂਗੇ, ਤੁਸੀਂ ਕੱਲੀ ਕੱਲੀ ਚੀਜ਼ ਦੇਖਿਓ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕਰਾਈ ਹੈ ਬਾਈ ਹੋਰਾਂ ਨੇ। ਤੇ ਬਾਈ ਜੀ ਆਹ ਦੱਸੋ, ਆਪਾਂ ਦਰਵਾਜ਼ੇ, ਪਹਿਲਾਂ ਤਾਂ ਦਰਵਾਜ਼ੇ ਤੋਂ ਸਟਾਰਟ ਕਰੀਏ ਆਪਾਂ, ਤੇ ਇਹ ਤੁਸੀਂ ਕਿਹੜੀ ਲੱਕੜ ਦੇ ਬਣਵਾਇਆ ਬਾਈ? ਤੇ ਇਹ ਵੀ ਦੱਸੋ ਵੀ ਤੁਸੀਂ ਇਹ ਕੰਮ ਦਰਵਾਜ਼ੇ ਇੱਥੇ ਫਿੱਟ ਕੀਤੇ ਜਾਂ ਇੱਥੇ ਕਰਵਾਇਆ ਸੀ?
ਇਹ ਕੰਮ ਸਾਰਾ ਇੱਥੇ ਹੀ ਹੋਇਆ ਆਪਣੇ ਅੰਦਰ ਹੀ। ਇਹ ਸਾਗਵਾਨ ਤੇ ਟਾਹਲੀ ਹੈ ਜੀ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂ, ਟਾਹਲੀ ਆਪਣੀ ਘਰ ਦੀ ਸਾਗਵਾਨ ਆਪਾਂ ਖਰੀਦਿਆ ਸੀਗਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਇੱਥੇ ਹੀ ਅੰਦਰ ਹੀ ਕੰਮ ਹੋਇਆ ਸਾਰਾ ਜੀ।
ਤੇ ਇੱਥੇ ਸਾਰਾ ਕੰਮ ਤੁਸੀਂ ਕਰਵਾਇਆ। ਤੇ ਇੱਕ ਬਾਈ ਇਧਰੋਂ ਆਪਾਂ ਗੱਲ ਕਰੀਏ ਤਾਂ ਜਦੋਂ ਲੈਫਟ ਸਾਈਡ ਦੇ ਉੱਤੇ ਆਪਾਂ ਵਾਸ਼ ਬੇਸਿਨ ਦੀ ਗੱਲ ਕਰੀਏ ਤਾਂ ਬਾਈ ਇਹ ਵੀ ਚੀਜ਼ ਇੱਕ ਅਲੱਗ ਜਿਹੀ ਦਿਸ ਰਹੀ ਹੈ ਨਾ।
ਹਾਂਜੀ।
ਇਹ ਕਨਸੈਪਟ ਬਾਈ ਤੁਹਾਡੇ ਦਿਮਾਗ 'ਚ ਸੀਗਾ ਪਹਿਲਾਂ ਤੋਂ ਹੀ ਸੀਗਾ ਜਾਂ ਕਿਸੇ ਨੇ ਰਾਏ ਦਿੱਤੀ ਦੋਸਤਾਂ ਨੇ?
ਨਹੀਂ ਨਹੀਂ, ਬਸ ਹੌਲੀ ਹੌਲੀ ਦੇਖ ਕੇ ਜਿਵੇਂ ਬਣਦਾ ਗਿਆ ਉਹਦੇ 'ਚ ਮਾੜਾ ਕਰਦੇ ਗਏ ਜੀ।
ਹਾਂਜੀ।
ਆਹ ਸ਼ੀਸ਼ਾ ਅਸੀਂ ਬਣਵਾਇਆ ਐਵੇਂ ਪਹਿਲਾਂ ਦੇਖਿਆ ਨੀ ਲੱਗੋ ਪਹਿਲਾਂ ਸੈੱਟ ਵਧੀਆ ਲੱਗਿਆ ਵੈਸੇ।
ਆਹ ਨਾਲੇ ਮੈਪ ਆ ਗਿਆ ਪੰਜਾਬ ਦਾ ਨਕਸ਼ਾ।
ਹਾਂਜੀ ਹਾਂਜੀ, ਪੰਜਾਬ ਦਾ ਆ ਗਿਆ। ਉਹ ਬਾਅਦ ਚ ਐਵੇਂ ਬਸ ਆਪਦੀ ਸਲਾਹ ਨਾਲ ਮਿਸਤਰੀ ਦੇ ਨਾਲ ਚੱਲੀ ਗਈ।
ਠੀਕ ਹੈ ਜੀ। ਤੇ ਤੁਸੀਂ ਡਿਜ਼ਾਈਨ ਕੀਤਾ ਜਦੋਂ ਇਹ ਮਕਾਨ, ਤੇ ਇਹਦੇ 'ਚ ਜਿਵੇਂ ਆਪਾਂ ਕਹਿੰਦੇ ਨੇ ਸਲਾਹ ਬਹੁਤ ਕਰਨੀ ਪੈਂਦੀ ਹੈ ਨਾ, ਇਹ ਚੀਜ਼ਾਂ ਰੋਜ਼ ਦਾ ਬਣਦੀਆਂ ਨੇ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਦੇ 'ਚ ਬਾਈ ਜੇ ਆਪਾਂ ਗੱਲ ਕਰੀਏ, ਤੁਸੀਂ ਸਲਾਹ ਮਸ਼ਵਰਾ ਕਰਦੇ ਸੀਗੇ ਵੀ ਫੇਰ ਉਦੋਂ ਬਾਅਦ ਕੰਮ ਕਰਦੇ ਸੀ, ਹੈਂ?
ਹਾਂਜੀ, ਸਲਾਹ ਮਸ਼ਵਰਾ ਮੇਰਾ ਇੱਕ ਫਰੈਂਡ ਹੈ ਜੀ ਕਰਨ ਜੈਲਦਾਰ, ਜਿਆਦਾ ਉਹਦੀ ਸਲਾਹ ਨਾਲ ਹੀ ਚੱਲਿਆ ਉਹਨੇ, ਜਿਹੜੀ ਵੀ ਬਹੁਤ ਵਧੀਆ ਉਹਦੀ ਚੁਆਇਸ ਬਹੁਤ ਵਧੀਆ ਪਤਾ ਯਾਨੀ ਕਿ ਪਤਾ ਨਹੀਂ ਵਧੀਆ, ਯਾਨੀ ਕਿ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ ਉਹਨੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ, ਆਪਾਂ ਨੂੰ ਬੰਦੇ ਦਾ ਪਤਾ ਲੱਗਦਾ ਵੀ ਇਹਦੀ ਚੋਇਸ ਕਿੱਦਾਂ ਦੀ ਆ। ਠੀਕ ਹੈ ਬਾਈ, ਕੱਲੀ ਕੱਲੀ ਚੀਜ਼ ਤੇ ਵੀ ਆਪਾਂ ਐਂ ਕਰਵਾਉਣਾ ਵੀਰੇ, ਆਪਾਂ ਐਂ ਕਰਵਾਉਣਾ।
ਹਾਂਜੀ ਹਾਂਜੀ, ਕੱਲੀ ਕੱਲੀ ਚੀਜ਼ 'ਚ ਬਿਲਕੁਲ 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 ਜੀ ਬਿਲਕੁਲ।
ਤੇ ਬਾਈ ਬਹੁਤ ਸੋਹਣਾ ਘਰ ਬਣ ਕੇ ਤਿਆਰ ਹੋਇਆ, ਕਿਉਂਕਿ ਜਦੋਂ ਆਪਾਂ ਸਲਾਹ ਕਰਾਂਗੇ ਆਪਣੇ ਕਿਸੇ ਆਪਣੇ ਨਾਲ ਤਾਂ ਬਾਈ ਉਹਦਾ ਰਿਜ਼ਲਟ ਤਾਂ ਸਾਹਮਣੇ ਆਉਣਾ ਹੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਈ ਬਹੁਤ ਸੋਹਣਾ ਘਰ ਤੁਸੀਂ ਡਿਜ਼ਾਈਨ ਕਰਾਇਆ, ਤੁਹਾਨੂੰ ਬਹੁਤ ਬਹੁਤ। ਠੀਕ ਹੈ ਬਾਈ। ਤੇ ਇੱਧਰ ਕਿਚਨ ਦਿਖਾ ਦਿਓ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕਰਵਾਇਆ ਹੋਇਆ ਬਾਈ ਹੋਰਾਂ ਨੇ, ਤੇ ਸਪੇਸ ਵੀ ਬਹੁਤ ਹੈਗੀ, ਖੁੱਲੀ ਜਗ੍ਹਾ ਹੈ। ਤੇ ਉੱਪਰ ਤੋਂ ਇਹਦੇ ਪੀਓਪੀ ਕੀਤੀ ਹੋਈ ਹੈ ਜੀ, ਇਹ ਵੀ ਦਿਖਾ ਦਿਓ। ਤੇ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਿਆ ਬਾਈ ਉਹਨਾਂ ਨੇ। ਇੱਧਰੋਂ ਆ ਵਿੰਡੋ ਪੋਰਚ ਦੇ ਵਿੱਚੋਂ ਵੀ ਜੇ ਆਪਾਂ ਤਾਂ ਇੱਥੋਂ ਖਾਣਾ ਬਣਾ ਰਹੇ ਹਾਂ, ਨਜ਼ਰ ਮਾਰ ਸਕਦੇ ਹਾਂ, ਗੇਟ ਤੇ ਸਿੱਧੀ ਨਜ਼ਰ ਮਾਰੀ ਹੈ। ਬਹੁਤ ਸੋਹਣਾ ਮਕਾਨ ਹੈ। ਤੇ ਜੇ ਆਪਾਂ ਗੱਲ ਕਰੀਏ ਬਾਈ ਪਹਿਲੇ ਬੈਡਰੂਮ ਦੀ, ਇਹ ਬੈਡਰੂਮ ਆ ਗਏ ਬਾਈ।
ਹਾਂਜੀ,
ਬੈਡਰੂਮ ਕਿੰਨੇ ਬਾਈ ਕਿੰਨੇ ਕੁ ਦਾ ਹੈ?
ਇਹ ਚੌਦਾਂ ਪੰਦਰਾਂ ਜੀ।
ਚੌਦਾਂ ਪੰਦਰਾਂ ਦਾ ਬੈਡਰੂਮ ਆ ਬਾਈ।
ਹਾਂਜੀ,
ਵਿੱਚੋਂ ਦਿਖਾ ਦਿਓ, ਬਹੁਤ ਸੋਹਣਾ ਕੰਮ ਕੀਤਾ। ਡਾਊਨ ਸੀਲਿੰਗ ਵੀ ਦਿਖਾ ਦਿਓ ਜੀ। ਤੇ ਪਿੱਛੇ ਬਾਈ ਉਹ ਜਿਹੜਾ ਪਿਛਲੇ ਪਾਸੇ ਆਪਾਂ ਕਹਿ ਕਹਿ ਦਈਏ ਵੀ ਬੈੱਡਾਂ ਦੇ ਪਿਛਲੇ ਪਾਸੇ ਜੋ ਆਪਾਂ ਕੰਮ ਕਰਵਾਇਆ ਸਾਰਾ,
ਇਹ ਚਾਰਕੋਲ ਦਾ ਜੀ, ਲੂਵਰ ਕਹਿੰਦੇ ਨੇ ਇਹਨਾਂ ਨੂੰ, ਚਾਰਕੋਲ ਦਾ ਬਣਿਆ ਹੋਇਆ ਜੀ।
ਚਾਰ ਗੋਲ ਦਾ ਲੂਵਰ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਚੀਜ਼ ਆ ਵੀ ਦਿਖਾ ਦਿਓ ਜੀ। ਤੇ ਇੱਕ ਬਾਈ ਜੇ ਐਲ ਸੀ ਡੀ ਪੈਨਲ ਦੀ ਗੱਲ ਕਰੀਏ ਤੇ ਇਹਦੇ 'ਚ ਆਹ ਚੀਜ਼ ਹੈ, ਲੱਕੜ ਤਾਂ ਨਹੀਂ ਲੱਗ ਰਹੀ ਬਾਈ, ਹਨਾ?
ਹਾਂਜੀ, ਇਹ ਬਸ ਮੈਕਾ ਲੱਗਿਆ ਹੋਇਆ H D M R sheet ਤੇ ਜੀ।
ਅੱਛਾ ਜੀ।
ਹਾਂਜੀ।
H D M R sheet ਹੁੰਦੀ ਹੈ, ਉਹ ਆਪਾਂ ਕਈ ਵਾਰੀ ਅ, ਗੇਟਾਂ ਦੇ ਵਿੱਚ ਵੀ ਵਰਤ ਲੈਂਦੇ ਆ, ਜੋੜੀਆਂ 'ਚ ਵੀ ਲੋਕ ਵਰਤ ਲੈਂਦੇ ਆ।
ਹਾਂਜੀ, ਹਾਂਜੀ। ਹਾਂਜੀ।
ਤੇ ਇੱਕ ਬਾਈ ਚੁਗਾਠਾਂ ਦੀ ਗੱਲ ਆਪਾਂ ਜ਼ਰੂਰ ਕਰਾਂਗੇ ਕਿ ਹੁਣ ਆਪਾਂ ਜ਼ਿਆਦਾਤਰ ਬਾਈ ਕੋਠੀਆਂ ਸੀ ਨਾ ਪਲਾਸਟਰ ਵਾਲੀਆਂ ਜਦੋਂ ਕੋਠੀਆਂ ਦਿਖਾਉਂਦੇ ਆ, ਜਿੰਨਾ ਕੁ ਪਲਾਸਟਰ ਹੋਇਆ ਹੁੰਦਾ, ਉਹਨਾਂ ਦੇ ਵਿੱਚ ਐਵੇਂ ਹੀ ਛੱਡਿਆ ਪਿਆ ਹੁੰਦਾ ਇੰਨਾ ਏਰੀਆ ਖੁੱਲਾ।
ਹਾਂਜੀ ਹਾਂਜੀ।
ਤੇ ਉੱਥੇ ਫਿੱਟ ਨਹੀਂ ਹੋਈ ਹੁੰਦੀ ਚੁਗਾਠ ਕੋਈ ਵੀ। ਉਹ ਆਪਾਂ ਜਦੋਂ ਪੁੱਛਦੇ ਆ ਮਕਾਨ ਮਾਲਕ ਨੂੰ ਵੀ ਪੁੱਛਦੇ ਆ, ਉਹ ਕਹਿੰਦੇ ਨੇ ਵੀ ਬਾਅਦ ਦੇ ਵਿੱਚ ਫਿੱਟ ਹੋਊ।
ਹਾਂਜੀ।
ਤੇ ਇੱਥੇ ਬਾਈ ਤੁਸੀਂ ਸਿੱਧੀ ਇਹਦੇ ਤੇ ਲੱਕੜ ਚੜਾਤੀ ਮੈਕਾ?
ਨਹੀਂ, ਪਹਿਲਾਂ ਚੁਗਾਠ ਲਾ ਲਈ ਸੀ ਜਿਹੜੀ ਆਪਣੀ ਜਿਸਤੀ ਹੁੰਦੀ ਹੈ।
ਅੱਛਾ, ਉਹ ਲੱਗੀ ਲੱਗੀ
ਹਾਲਾਂਕਿ ਹਾਂ, ਲੱਗੀ ਸੀ, ਉਹਦੇ ਉੱਪਰ ਇਹ ਢੱਕਿਆ, ਵੈਸੇ ਉਹਦੀ ਜ਼ਰੂਰਤ ਨਹੀਂ ਸੀ। ਉਹ ਖਰਚਾ ਸੱਠ ਸੱਤਰ ਹਜ਼ਾਰ ਫਜ਼ੂਲ ਪਿਆ ਸਾਨੂੰ, ਉਹਦੀ ਜ਼ਰੂਰਤ ਨਹੀਂ ਸੀ ਹੈਗੀ, ਢੱਕੀ ਜਾਣੀ ਸੀ ਜੀ।
ਠੀਕ ਹੈ ਬਾਈ।
ਉਹ ਜੇ ਆਪਾਂ ਇਸ ਤਰ੍ਹਾਂ ਹੀ ਰੱਖਣੀ ਹੈ ਫੇਰ ਤਾਂ ਚਲੋ ਠੀਕ ਹੈ, ਉਹ ਫਜ਼ੂਲ ਖਰਚਾ ਉਹ ਫਜ਼ੂਲ ਦਾ ਖਰਚਾ।
ਠੀਕ ਹੈ। ਉਹ ਫਜ਼ੂਲ ਦਾ ਖਰਚਾ ਹੀ ਪਿਆ। ਹਾਂ, ਜਦੋਂ ਆਪਾਂ ਘਰ ਬਣਾਉਣੇ ਆ, ਘਰ ਬਣਾਉਣ ਤੋਂ ਬਾਅਦ ਆਪਾਂ ਨੂੰ ਕਈ ਗੱਲਾਂ ਪਤਾ ਲੱਗਦੀਆਂ ਨੇ।
ਉਹਦੀ ਜ਼ਰੂਰਤ ਨਹੀਂ ਸੀ। ਹਾਂਜੀ।
ਤੇ ਖਰਚੇ ਦੀ ਗੱਲ ਵੀ ਆਪਾਂ ਦੱਸਾਂਗੇ ਬਾਈ ਉਹਨਾਂ ਨਾਲ ਕਿੰਨਾ ਕੁ ਇਹਦੇ ਤੇ ਖਰਚਾ ਹੋਇਆ ਸਾਰਾ ਘਰ ਡਿਜ਼ਾਈਨ ਕਰਦੇ। ਘਰ ਤਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਜੀ। ਤੇ ਇੱਧਰ ਆਪਾਂ ਦਿਖਾ ਦਈਏ ਬਾਈ ਡਰੈਸਿੰਗ ਏਰੀਆ ਵੀ। ਆਹ ਦੇਖੋ ਡਰੈਸਿੰਗ ਏਰੀਆ ਦਾ ਜੋ ਕੰਮ ਹੋਇਆ ਹੋਇਆ ਸਾਰਾ, ਉੱਪਰ ਤੋਂ ਛੱਤ ਵੀ ਦਿਖਾ ਦਿਓ। ਤੇ ਬਾਈ ਇਹਦੇ ਚ ਇੱਕ ਵਾਸ਼ਰੂਮ ਅਟੈਚ ਹੈ।
ਹਾਂਜੀ।
ਆਪਾਂ ਉਧਰ ਦੀ ਆ ਜਾਓ, ਉਧਰ ਹੀ ਐਂਟਰੀ ਆਪਾਂ ਕਰਾਂਗੇ ਬਾਹਰਲੇ ਪਾਸੇ ਨੂੰ। ਤੇ ਜੇ ਆਪਾਂ ਟਾਇਲ ਦੀ ਗੱਲ ਕਰੀਏ ਬਾਈ,
ਇਹ ਕਜਾਰੀਆ ਦੀ ਟਾਇਲ ਲੱਗੀ ਹੈ ਸਾਰੀ।
ਸਾਰੀ ਟਾਇਲ ਕਜਾਰੀਆ ਦੀ ਵਰਤੀ ਹੈ ਬਾਈ। ਤੇ ਆਪਾਂ ਇੱਧਰ ਵਾਸ਼ਰੂਮ, ਦੋਸਤੋ ਇਹ ਵਾਸ਼ਰੂਮ ਅਟੈਚ ਹੈਗਾ ਉਧਰ ਬੈੱਡਰੂਮ ਨਾਲ, ਤੇ ਆਪਾਂ ਇਹਦੇ ਰਾਹੀਂ ਬਾਹਰ ਆਉਣੇ ਆ। ਤੇ ਹੁਣ ਆਪਾਂ ਲੌਬੀ ਦੇ ਵਿੱਚ ਆਏ ਆ, ਲੌਬੀ ਕਾਫੀ ਖੁੱਲੀ ਹੈ। ਪੱਚੀ ਸੌ ਏਰੀਆ ਦਾ ਸਾਰਾ ਮਕਾਨ ਹੈ ਇਹ ਸਿੰਗਲ ਪੋਰਸ਼ਨ ਦਾ, ਕਿਉਂਕਿ ਕਈ ਭਰਾ ਸਿੰਗਲ ਪੋਰਸ਼ਨ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ। ਆਪਾਂ ਨੂੰ ਕਮੈਂਟ ਵਗੈਰਾ ਆਉਂਦੇ ਰਹਿੰਦੇ ਨੇ ਬਾਈ ਸਿੰਗਲ ਪੋਰਸ਼ਨ ਦੇ ਘਰ ਦਿਖਾਇਆ ਕਰੋ। ਬਾਕੀ ਘਰ ਦੀ ਤਾਂ ਤੁਸੀਂ ਦੇਖ ਹੀ ਰਹੇ ਹੋ, ਡਿਜ਼ਾਈਨਿੰਗ ਵੀ ਦੇਖ ਰਹੇ ਹੋ, ਜੋ ਕੱਲੀ ਕੱਲੀ ਚੀਜ਼ ਤੇ ਕੰਮ ਹੋਇਆ ਹੋਇਆ ਤੇ ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਤੇ ਇੱਧਰ ਗੱਲ ਕਰੀਏ ਬਾਈ, ਇਹ ਦੂਜਾ ਬੈੱਡਰੂਮ ਆ ਗਿਆ ਹੈ।
ਹਾਂਜੀ, ਗੈਸਟ ਰੂਮ ਆ ਗਿਆ ਜੀ।
ਅੱਛਾ ਜੀ, ਇਹ ਗੈਸਟ ਰੂਮ ਆ ਗਿਆ ਬਾਈ ਇੱਧਰ, ਤੇ ਉਧਰ ਤੁਹਾਡਾ ਮਾਸਟਰ ਬੈੱਡਰੂਮ।
ਹਾਂਜੀ ਹਾਂਜੀ।
ਤੇ ਇਹਦੀ ਵੀ ਆਪਾਂ ਗੱਲ ਕਰੀਏ, ਇੱਧਰ ਇੱਕ ਗੇਟ ਦਿੱਤਾ ਹੋਇਆ ਬਾਈ ਬਾਹਰਲੇ ਪਾਸੇ ਨੂੰ ਹੈ।
ਹਾਂਜੀ, ਇਹ ਬਸ ਉਹਦੇ ਚਾਨਣ ਲਈ ਛੱਡਿਆ ਹੋਇਆ ਜੀ।
ਚਾਨਣ ਦੇ ਲਈ ਜਗ੍ਹਾ ਛੱਡੀ ਉੱਪਰ ਵਿੰਡੋ ਦੇ ਬਾਈ।
ਹਾਂਜੀ।
ਇੱਕ ਇੱਧਰ ਬੈੱਡਰੂਮ ਆ ਗਿਆ, ਪਹਿਲਾਂ ਦੋ ਬੈੱਡਰੂਮ ਆਪਾਂ ਦਿਖਾਈ ਦਿੱਤੇ ਹਨਾ। ਤੇ ਇਹਦੇ ਨਾਲ ਬਾਈ ਕੀ ਅਟੈਚ ਕੀਤਾ ਤੁਸੀਂ?
ਇਹਦੇ ਨਾਲ ਡਰੈਸਿੰਗ ਹੈ, ਵਾਸ਼ਰੂਮ ਹੈ ਜੀ।
ਡਰੈਸਿੰਗ ਏਰੀਆ ਤੇ ਵਾਸ਼ਰੂਮ ਏਰੀਆ ਦੇ ਨਾਲ ਅਟੈਚ ਹੈ ਬਾਈ ਹਨਾ, ਇਹ ਦਿਖਾ ਦਿਓ। ਤੇ ਬਾਈ ਕਹਿਣ ਦਾ ਮਤਲਬ ਦੋਨੇ ਬੈੱਡਰੂਮਾਂ ਦੇ ਵਿੱਚ ਡਰੈਸਿੰਗ ਤੇ ਵਾਸ਼ਰੂਮ ਤੁਸੀਂ ਅਟੈਚ ਕੀਤੇ ਆ, ਤੇ ਇੱਕ ਇੱਕ ਬੈੱਡਰੂਮ ਦੇ ਵਿੱਚੋਂ ਤੁਸੀਂ ਜਿਹੜਾ ਹਾਂਜੀ, ਉਹ ਲੌਬੀ ਦੇ ਵਿੱਚੋਂ ਹੈ।
ਹਾਂਜੀ ਹਾਂਜੀ। ਉਹ ਲੌਬੀ ਚ। ਹਾਂਜੀ।
ਤੇ ਬਾਈ ਬਹੁਤ ਸੋਹਣਾ ਡਿਜ਼ਾਈਨ ਤਿਆਰ ਕਰਵਾਇਆ ਤੁਸੀਂ ਇਹ। ਚਲੋ ਤੇ ਬਾਈ ਜੀ ਆਪਾਂ ਇਹ ਗੱਲ ਕਰੀਏ ਡਰਾਇੰਗ ਰੂਮ ਦਾ ਏਰੀਆ ਕਿਹੜੇ ਪਾਸੇ ਹੈ?
ਇੱਧਰ ਡਰਾਇੰਗ ਰੂਮ ਆ ਗਿਆ ਜੀ ਆਪਣਾ, ਦਰਵਾਜ਼ੇ ਦੇ ਸਾਰੀ ਰੂਮ ਆ ਗਿਆ।
ਅੱਛਾ ਜੀ, ਇੱਧਰ ਡਰਾਇੰਗ ਰੂਮ ਆ ਗਿਆ। ਠੀਕ ਹੈ ਬਾਈ। ਤੇ ਇਹਦੇ ਚ ਵੀ ਬਾਈ ਉਹਨਾਂ ਨੇ ਬਹੁਤ ਸੋਹਣਾ ਜੋ ਸੱਤ ਸੀਟਰ ਸੋਫੇ ਤੇ ਆ ਵੀ ਦਿਖਾ ਦਿਓ ਜੀ। ਤੇ ਉੱਧਰ ਬਾਈ ਦੀਵਾਰ ਦਾ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਬਾਈ ਕੰਧ ਦੇ ਉੱਤੇ ਬਾਅਦ ਦੇ ਵਿੱਚ ਡਿਜ਼ਾਈਨਿੰਗ ਬਣਦੀ ਹੈ?
ਹਾਂਜੀ, ਇਹ ਬਾਅਦ ਚ ਹੀ ਆਉਂਦੀ ਹੈ ਆਪਣੀ ਏਦਾਂ ਪੱਟੀ, ਪੇਂਟ ਹੋ ਜਾਂਦੀ ਹੈ ਮੇਖਾਂ ਨਾਲ ਲਾ ਕੇ।
ਠੀਕ ਹੈ ਜੀ। ਇਹ ਪੱਟੀ ਲੱਗ ਕੇ ਪੇਂਟ ਹੋ ਜਾਂਦੀ ਹੈ।
ਹਾਂਜੀ, ਇਹ ਬਣੀ ਬਣਾਈ ਆਉਂਦੀ ਹੈ ਜੀ।
ਤੇ ਛੱਤ ਦੀ ਗੱਲ ਕਰੀਏ, ਡਾਊਨ ਸੀਲਿੰਗ ਵੀ ਬਹੁਤ ਸੋਹਣੀ ਹੋਈ ਹੈ। ਤੇ ਉੱਪਰ ਆਹ ਦਿਖਾ ਦਿਓ ਫੈਨ। ਤੇ ਬਾਈ ਕੰਮ ਤੁਹਾਡਾ ਲਾਜਵਾਬ ਹੈ ਸਾਰਾ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਤੇ ਇੱਧਰ ਆ ਜਾਓ ਜੀ, ਆਪਾਂ ਜੇ ਗੱਲ ਕਰੀਏ ਬਾਈ, ਇੱਧਰ ਤੁਸੀਂ ਡਾਈਨਿੰਗ ਏਰੀਆ ਵੀ ਕਹਿ ਸਕਦੇ ਆਪਾਂ ਨੂੰ ਨਾ ਬਾਈ, ਕਿਉਂਕਿ ਇੱਥੇ ਸਾਰੀ ਫੈਮਿਲੀ ਬਹਿ ਕੇ ਆਪਾਂ ਖਾਣਾ ਖਾ ਸਕਦੇ ਹਾਂ।
ਹਾਂਜੀ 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 ਹਾਂਜੀ।
ਖੁੱਲ੍ਹਾ ਏਰੀਆ ਜੀ ਲੌਬੀ ਦਾ ਤੇ ਵਿੱਚੋਂ ਡਾਈਨਿੰਗ ਏਰੀਆ ਅਟੈਚ ਕੀਤਾ ਹੋਇਆ। ਤੇ ਬਾਈ ਇੱਧਰ ਗੱਲ ਕਰੀਏ ਜੇ ਆਪਾਂ, ਇਹ ਸਟੋਰ ਹੈ।
ਇਹ ਸਟੋਰ ਆ ਗਿਆ ਜੀ। ਹਾਂਜੀ
ਸਟੋਰ ਦੇ ਉੱਪਰ ਦੋਸਤੋ ਜੇ ਆਪਾਂ ਕਹਿੰਦੇ ਕਹਿ ਦਿੰਦੇ ਆ ਪੜਛੱਤੀ, ਉਹ ਪੜਛੱਤੀ ਪਾਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਇਹਦੇ 'ਚ ਡਬਲ ਸਮਾਨ ਟਿਕ ਸਕਦਾ ਕਿਉਂਕਿ ਡਬਲ ਛੱਤ ਹੈਗੀ ਇਹਦੀ।
ਹਾਂਜੀ, ਡਬਲ ਬਣਾਤੀ ਸਾਰੀ, ਜਿੰਨਾ ਮਰਜ਼ੀ ਸਮਾਨ ਭਰ ਲਓ ਜੀ।
ਹਾਂ, ਕਾਫੀ ਸਮਾਨ ਇਹਦੇ 'ਚ ਰੱਖ ਸਕਦੇ ਹਾਂ ਆਪਾਂ।
ਬਿਲਕੁਲ ਜੀ।
ਤੇ ਇੱਧਰ ਪੂਜਾ ਪਾਠ ਵਾਸਤੇ ਹੈਗਾ ਜੀ ਰੂਮ, ਛੋਟਾ ਜਿਹਾ ਪੂਜਾ ਰੂਮ ਦਿੱਤਾ ਹੋਇਆ ਜੀ।
ਇਹ ਪੂਜਾ ਰੂਮ, ਪੂਜਾ ਰੂਮ ਆ ਗਿਆ। ਹਾਂਜੀ ਹਾਂਜੀ, ਇਹ
ਤੇ ਬਾਈ ਇੱਕ ਬੈਡਰੂਮ ਇੱਧਰ ਆ ਗਿਆ। ਬੈਡਰੂਮ ਕਾਫੀ ਦਿੱਤੇ ਨੇ ਦੋਸਤੋ, ਖੁੱਲੀ ਸਪੇਸ ਹੈ। ਤੇ ਕਹਿਣਾ ਤਾਂ ਤਿੰਨ ਬੈਡਰੂਮ ਆ ਗਏ ਜੀ ਇਹਦੇ 'ਚ। ਤੇ ਤਿੰਨ ਬੈਡਰੂਮ, ਕਿਚਨ ਦਾ ਏਰੀਆ ਹੋ ਗਿਆ ਜੀ, ਡਰਾਇੰਗ ਰੂਮ ਏਰੀਆ ਹੋ ਗਿਆ ਜੀ, ਤੇ ਆਪਣਾ ਕਹਿ ਸਕਦੇ ਹਾਂ ਆਪਾਂ ਸਟੋਰ ਦਾ ਏਰੀਆ ਹੋ ਗਿਆ ਜੀ।
ਸਟੋਰ ਸਟੋਰ
ਵਿੱਚੇ ਪੂਜਾ ਪਾਠ ਵਾਸਤੇ ਰੂਮ ਹੈ ਜੀ। ਤੇ ਆਪਾਂ ਬਾਈ ਜੇ ਉੱਪਰ ਵਾਲੀ ਗੱਲ ਕਰੀਏ, ਉੱਪਰ ਵਾਲੇ ਪੋਰਸ਼ਨ ਦੀ ਗੱਲ ਕਰੀਏ, ਤੇ ਉੱਪਰ ਵੀ ਤੁਸੀਂ ਕੋਈ ਰੂਮ ਬਣਾਇਆ ਇਹਦੇ?
ਹਾਂਜੀ ਹਾਂ, ਇੱਕ ਰੂਮ ਹੀ ਹੈ ਜੀ ਉੱਪਰ। ਇਹ ਬਸ ਪੌੜੀਆਂ ਦੇ ਉੱਪਰ ਜਿਹੜਾ ਆਪਾਂ ਛੱਤ ਦੇ ਉਹ ਥੋੜਾ ਜਿਹਾ ਵੱਡਾ ਰੱਖ ਲਿਆ।
ਤੇ ਤੇ ਇਹਦੇ ਬਾਰੇ ਜ਼ਰੂਰ ਦੱਸਿਓ ਬਾਈ, ਆਹ ਜਿਹੜੀ ਰੇਲਿੰਗ ਹੈ ਤੁਸੀਂ ਲਾਈ ਹੈ, ਸਪੈਸ਼ਲ ਜੀ ਲੱਗ ਰਹੀ ਹੈ, ਆਪਾਂ ਬਹੁਤ ਘੱਟ ਦੇ।
ਇਹ ਰੇਲਿੰਗ ਟਾਹਲੀ ਦੀ ਹੈ ਜੀ।
ਅੱਛਾ, ਟਾਹਲੀ ਦੇ ਉੱਪਰ ਆਹ ਟਾਹਲੀ ਟਾਹਲੀ ਲੱਗੀ ਹੋਈ ਹੈ ਬਾਈ।
ਹਾਂ ਹਾਂ, ਟਾਹਲੀ ਤੇ ਪਾਲਿਸ਼ ਹੋਈ ਹੋਈ ਹੈ। ਹਾਂਜੀ, ਇਹ H D M R C ਆ ਗਈ, H D M R board ਆ ਗਿਆ ਇਹ।
ਅੱਛਾ ਬਾਈ, ਜਿਹੜੀ ਆਪਾਂ ਇਹ ਜਿਹੜਾ ਬਾਈ ਆਪਾਂ ਉਧਰ ਦੇਖ ਰਹੇ ਸੀ ਬੈਡਰੂਮ ਦੇ ਵਿੱਚ ਐਲ ਸੀ ਡੀ ਪੈਨਲ ਸੀ, ਅੱਛਾ ਉਹਦਾ ਹੈ।
ਹਾਂਜੀ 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 ਹਾਂਜੀ, ਬਿਲਕੁਲ। ਉਹਦਾ ਜੀ ਉੱਪਰ ਇਹਦੇ ਡੀਕੋ ਪੇਂਟ ਹੋਇਆ ਹੋਇਆ ਜੀ।
ਅੱਛਾ ਬਾਈ, ਇਹ ਵੀ ਬਹੁਤ ਸਪੈਸ਼ਲ ਚੀਜ਼ ਬਣਵਾਈ ਹੈ ਨਾ।
ਹਾਂਜੀ ਹਾਂਜੀ
ਵੈਸੇ ਦੇਖਣ ਨੂੰ ਲੱਗਦਾ ਵੀ ਜਿਵੇਂ ਲੋਹਾ ਹੁੰਦਾ, ਵੀ ਲੋਹੇ ਦੇ ਉੱਤੇ ਪੇਂਟ ਕੀਤਾ ਹੁੰਦਾ, ਤੇ ਇਹ ਵੀ ਬਹੁਤ ਬਹੁਤ ਸੋਹਣਾ ਡਿਜ਼ਾਈਨ ਹੈ।
ਹਾਂਜੀ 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 ਹਾਂਜੀ
ਤੇ ਉੱਪਰ ਤੋਂ ਵੀ ਆਪਾਂ ਦਿਖਾ ਦਿੰਦੇ ਆ ਇੱਕ ਵਾਰੀ। ਤੇ ਉੱਪਰ ਬਾਈ ਉਹਨਾਂ ਨੇ ਕਹਿੰਦੇ ਮਮਟੀ ਛੱਤੀ ਹੈ, ਮਮਟੀ ਦੇ ਵੀ ਆਪਾਂ ਇੱਕ ਬੈਡਰੂਮ ਦੀ ਆਪਸ਼ਨ ਵੀ ਹੈਗੀ ਆ, ਉਹ ਦਿਖਾਉਂਦੇ ਆ ਤੁਹਾਨੂੰ।
ਹਾਂਜੀ ਹਾਂਜੀ।
ਤੇ ਬਾਈ ਤੁਸੀਂ ਇਹਦਾ ਜੋ ਐਲੀਵੇਸ਼ਨ ਹੈ ਤੁਸੀਂ ਦੇਖ ਦੇਖਿਆ ਹੀ ਦੋਸਤੋ, ਅੰਦਰ ਤੋਂ ਤੁਹਾਨੂੰ ਕਿਵੇਂ ਦਾ ਲੱਗਿਆ ਆਪਣਾ ਇਹ ਬਾਈ ਉਹਨਾਂ ਨੇ ਡਿਜ਼ਾਈਨ ਕਰਾਇਆ ਹੋਇਆ ਜੋ ਮਕਾਨ ਹੈ। ਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਆਏ ਹਾਂ। ਉੱਪਰ ਵਾਲੇ ਪੋਰਸ਼ਨ ਤੇ ਬਾਈ ਉਹਨਾਂ ਨੇ ਇੱਕ ਕਮਰੇ ਦੀ ਸਪੇਸ ਵੀ ਰੱਖੀ ਹੈ ਵੀ ਆਪਾਂ ਇਹਨੂੰ ਯੂਜ਼ ਕਰ ਸਕੀਏ ਇੱਕ ਰੂਮ ਦੇ ਤੌਰ ਤੇ। ਅਗਰ ਬਾਈ ਉਹਨਾਂ ਦੀ ਵੈਸੇ ਫੈਮਿਲੀ ਛੋਟੀ ਹੈ, ਥੱਲੇ ਥੱਲੇ ਯੂਜ਼ ਕਰਦੇ ਆ, ਉੱਪਰ ਤੱਕ ਅਸੀਂ ਯੂਜ਼ ਹੀ ਨਹੀਂ ਕਰਦੇ, ਤੇ ਕਈ ਵਾਰੀ ਉੱਪਰ ਬਰਤਨ ਪੈ ਜਾਂਦਾ ਉੱਪਰ ਆਏ ਵੀ। ਤੇ ਆ ਜਾਓ ਬਾਈ, ਆਪਾਂ ਬੇੜਾ ਦਿਖਾ ਦਿੰਦੇ ਹਾਂ। ਤੇ ਦੋਸਤੋ ਜਿਹੜਾ ਫਰੰਟ ਐਲੀਵੇਸ਼ਨ ਹੈ ਬਾਈ ਨੇ, ਆਹ ਦੇਖੋ ਇੱਧਰ ਤੁਸੀਂ ਦਿਖਾਉਂਦੇ ਤੁਹਾਨੂੰ ਉੱਪਰ ਵਾਲੀ ਛੱਤ ਤੇ ਆਏ ਆਪਾਂ। ਤੇ ਆਹ ਦੇਖੋ ਜੀ, ਇੱਧਰ ਟੈਂਕੀ ਦਾ ਏਰੀਆ ਆ ਗਿਆ, ਤੇ ਇਹਨੂੰ ਜਿਹੜੀ ਬਾਹਰੋਂ ਲੁੱਕ ਦਿੱਤੀ ਹੈ ਸ਼ਿੰਗਲ ਵਗੈਰਾ ਲਾ ਕੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੈ। ਇਹ ਜਿਹੜਾ ਕੰਮ ਹੋਇਆ, ਜਿੰਨਾ ਵੀ ਇੰਟੀਰੀਅਰ ਦਾ ਕੰਮ ਹੋਇਆ ਹੋਇਆ ਤੇ ਇਹ ਮਕਾਨ ਬਣਾਇਆ ਗਿਆ ਤੇ ਬਾਈ ਉਹਨਾਂ ਨੇ ਤੇ ਬਹੁਤ ਲਾਜਵਾਬ ਕੰਮ ਕੀਤਾ। ਸੋਹਣੇ ਸੋਹਣੇ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।